ਸਿੰਘ ਸਜੋ, ਅੰਮ੍ਰਿਤ ਛਕੋ, ਇਹਦੇ ਨਾਲ ਵਰਗੀ ਜ਼ਿੰਦਗੀ ਕੋਈ ਵੀ ਨਹੀਂ ਹੈਗੀ।
ਲੰਬਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ।
ਮੈਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ। ਗੁਰੂ ਗ੍ਰੰਥ ਸਾਹਿਬ ਜੀ ਪਹੁੰਚਣ ਤੇ, ਪੰਜ ਪਿਆਰੇ ਪਹੁੰਚਣ ਤੇ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ।
ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਕਿਸੇ ਨੂੰ ਆਪਣੇ ਸਾਰੀਆਂ ਰੰਜਿਸ਼ਾਂ ਭੁੱਲ ਕੇ ਇੱਕ ਦੂਜੇ ਨਾਲ ਭਾਈ ਬਣੋ, ਭਰਾ ਬਣੋ।
ਖੁਸ਼ੀ ਦੇ ਹੰਝੂ ਮੇਰੇ। ਵਾਹ। ਮੈਂ ਹਰ ਸਾਲ ਉਡੀਕਦੀ ਸੀ ਵੀ ਕਦੋਂ ਮੇਰੇ ਘਰ ਗੁਰੂ ਚਰਨ ਪਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਨਗਰ ਗੰਡੀਵਿੰਡ ਦੀ ਸਾਰੀ ਸੰਗਤ ਵੱਲੋਂ, ਸਾਰੇ ਨਗਰ ਵੱਲੋਂ, ਨਗਰ ਨਿਵਾਸੀਆਂ ਵੱਲੋਂ ਇਕੱਤਰਤਕਾਈ ਕਰਕੇ ਜੋ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀਆਂ ਸ਼ਹੀਦੀਆਂ ਨੂੰ ਸਮਰਪਿਤ ਜੋ 11, 12 ਤੇ 13 ਪੋਹ ਨੂੰ ਦਿਨ ਮਨਾਇਆ ਜਾਂਦਾ ਹੈ। ਇਹ ਪਿਛਲੇ ਕੋਈ 40-42 ਸਾਲ ਤੋਂ ਹਰ ਸਾਲ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਅੱਜ ਅੰਮ੍ਰਿਤ ਵੇਲੇ ਸਵੇਰੇ ਕੋਈ 9 ਵਜੇ ਦੇ ਕਰੀਬ, 9:30 ਵਜੇ ਦੇ ਕਰੀਬ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੋਂ ਰਵਾਨਾ ਹੋਏ। ਉਸ ਤੋਂ ਬਾਅਦ ਪੜਾਅ ਦਰ ਪੜਾਅ ਕੋਈ 14-15 ਦਾ ਪੜਾਅ ਹੁਣ ਤੱਕ ਹੋ ਚੁੱਕੇ ਨੇ, ਜਿੱਥੇ ਗੁਰੂ ਮਹਾਰਾਜ ਚਰਨ ਪਰਸ ਚੁੱਕੇ ਹਨ। ਉਸ ਤੋਂ ਅੱਗੇ ਜੋ ਇਸ ਟਾਈਮ ਤੇ ਜੋ ਘਨੌਲੀ ਦੇ ਵਿੱਚ, ਮੰਡੀ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ ਪਹੁੰਚ ਚੁੱਕਾ ਹੈ, ਜਿਸ ਦੀ ਸਮਾਪਤੀ ਹੈ ਜੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਕੀਤੀ ਜਾਵੇਗੀ। ਇਹ ਜੋ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਦਿਨ ਮਨਾਇਆ ਜਾਂਦਾ ਹੈ, ਉੱਥੇ ਸਾਡੇ ਸਤਿਕਾਰਯੋਗ ਸਰਪੰਚ ਹਰਜਿੰਦਰ ਸਿੰਘ ਦੀ ਦੇਖ ਰੇਖ ਹੇਠ ਸਾਰੇ ਪ੍ਰਬੰਧਕ ਜਨ, ਜਿੰਨੇ ਹੀ ਪ੍ਰਬੰਧਕ ਸੇਵਾਦਾਰ ਹਨ, ਸਾਰੇ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਸੇਵਾ ਕਰਕੇ ਲਾਹਾ ਲੈਂਦੇ ਹਨ।
ਇਹ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ ਸੰਗਤਾਂ ਦਾ?
ਧੰਨਵਾਦ ਸੰਗਤਾਂ ਦਾ ਮੈਂ ਕਰ ਹੀ ਨਹੀਂ ਸਕਦਾ ਜੀ। ਜਿੰਨਾ ਸੰਗਤਾਂ ਨੇ ਦਿੱਤਾ ਹੈ, ਜਿੰਨਾ ਮਨ ਦੇ ਵਿੱਚ ਪਿਆਰ ਹੈ ਸੰਗਤਾਂ ਵਾਸਤੇ। ਅੱਜ ਸਵੇਰ ਤੋਂ ਸੰਗਤਾਂ ਦਾ ਹੜ੍ਹ ਆਇਆ ਪਿਆ ਹੈ। ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੀਆਂ ਨੇ ਸੰਗਤਾਂ। ਬਹੁਤ ਸਾਰੀਆਂ ਸੰਗਤਾਂ ਨੇ ਦੁੱਧ ਦੇ ਲੰਗਰ ਲਗਾਏ ਹਨ। ਮਤਲਬ ਜਿੰਨਾ ਵੀ ਪਦਾਰਥ ਹੋ ਸਕਦਾ ਹੈ, ਸੰਗਤਾਂ ਨੇ ਸੇਵਾਵਾਂ ਕੀਤੀਆਂ ਹਨ ਸੰਗਤ ਦੀਆਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਨਿਵਾਸੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਵਾਹਿਗੁਰੂ
ਜੀ ਕਾ ਖਾਲਸਾ, ਜੀ ਕੀ ਫਤਿਹ।
ਸਤਿਨਾਮ ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਰਬੱਤ ਸੰਗਤ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਤੋਂ ਬੜੇ ਉਤਸ਼ਾਹ ਦੇ ਨਾਲ, ਧੂਮ-ਧਾਮ ਦੇ ਨਾਲ ਸੰਗਤਾਂ ਨੇ ਇਕੱਤਰ ਹੋ ਕੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ, ਗੁਰੂ ਸਾਹਿਬ ਦੀ ਛਤਰ ਛਾਇਆ ਹੇਠ ਸਾਰੇ ਨਗਰ ਵਿੱਚ ਕੀਰਤਨ ਸਜਾਇਆ ਹੈ। ਬਾਬਾ ਸੰਤਾ ਸਿੰਘ ਦੇ ਗੁਰਦੁਆਰਾ ਸਾਹਿਬ ਵੀ ਸਾਰੀਆਂ ਸੰਗਤਾਂ ਨੇ ਚਰਨ ਪਵਾਏ ਹਨ ਗੁਰੂ ਸਾਹਿਬਾਂ ਦੇ ਨਾਲ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਹੈ। ਸਾਰੀ ਸੰਗਤ ਦਾ ਧੰਨਵਾਦ ਹੈ। ਨਗਰ ਦੀ ਚੜ੍ਹਦੀ ਕਲਾ ਕਰਨ ਸਤਿਗੁਰੂ, ਪਰਿਵਾਰਾਂ ਦੀ ਚੜ੍ਹਦੀ ਕਲਾ ਕਰਨ, ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀ ਦੀਆਂ ਦਾਤਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪਿਆਰਿਆਂ ਦੀ ਅਗਵਾਈ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਨਗਰ ਕੀਰਤਨ ਪੂਰੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਇਸ ਟਾਈਮ ਬਾਹਰ ਬੈਕਾਂ ਦੇ ਵਿੱਚ, ਖੇਤਾਂ ਦੇ ਵਿੱਚ ਸੰਗਤਾਂ ਦੇ ਚਰਨ ਪਰਸ਼ਨ ਕੀਤੇ ਨੇ। ਬੈਕਾਂ ਵਾਲੇ ਸਰਦਾਰ ਜਸਵੰਤ ਸਿੰਘ ਤਥਾ ਉਹਨਾਂ ਦਾ ਸਾਰਾ ਪਰਿਵਾਰ ਅਤੇ ਹੋਰ ਆਂਢੀ ਗੁਆਂਢੀ ਜਿਨ੍ਹਾਂ ਨੇ ਸੰਗਤਾਂ ਦੀ ਸੇਵਾ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਜਦੋਂ ਸੰਗਤਾਂ ਦੀ ਸੇਵਾ ਕੀਤੀ ਹੈ, ਤੁਹਾਡੇ ਮਨ ਨੂੰ ਕੀ ਸਕੂਨ, ਖੁਸ਼ੀ ਮਿਲਦੀ ਹੈ ਜੀ?
ਨਿਊ ਪੰਜਾਬ ਚੈਨਲ ਦੀ ਟੀਮ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
Thank you.
ਜਿਨ੍ਹਾਂ ਨੇ ਨਗਰ ਕੀਰਤਨ ਨਾਲ ਆ ਕੇ ਆਪਣੀ ਸੇਵਾ ਨਿਭਾਈ।
Thank you.
ਹੋਰ ਜੀ, ਅੱਜ ਰੰਗਰੇਟਾ ਗੁਰੂ ਕਾ ਬੇਟਾ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਪੁਰਬ ਦਿਹਾੜਾ ਦੇ ਉਪਲਕਸ਼ ਵਿੱਚ ਗੁਰੂ ਪਿਆਰੀਆਂ ਸਾਧ ਸੰਗਤਾਂ ਨੇ ਸਾਡੇ ਘਰ ਚਰਨ ਪਾਏ। ਅਸੀਂ ਬਹੁਤ ਖੁਸ਼ ਹਾਂ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੁਸੀਂ ਬੜੀ
ਮੈਂ ਇਹੀ ਸੰਗਤ ਨੂੰ ਕਹਿਣਾ ਚਾਹਾਂਗੀ ਕਿ ਹਰ ਸਾਲ ਸੰਗਤ ਸਾਡੇ ਘਰ ਚਰਨ ਪਾਵੇ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਦੇਵੇ।
ਵਾਹ ਜੀ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸੰਗਤ ਨੇ ਸਾਡੇ ਘਰ ਚਰਨ ਪਾਏ।
ਵਾਹ ਜੀ। ਵਾਹ ਜੀ ਵਾਹ।
ਬੜੇ ਚਿਰ ਦੀ ਮੇਰੀ ਰੀਝ ਸੀ।
ਵਾਹ ਜੀ ਵਾਹ ਜੀ।
ਸਾਡੇ ਘਰ ਚਰਨ ਪਾਉਣ, ਸੰਗਤ ਚਰਨ ਪਾਵੇ।
ਗੁਰੂ 20 ਵਿਸਵੇ ਹੁੰਦਾ ਤੇ 21 ਵਿਸਵੇ ਸੰਗਤ ਹੁੰਦੀ ਆ।
ਮੈਂ ਹਰ ਸਾਲ ਉਡੀਕਦੀ।
ਬਹੁਤ ਵੱਡੀ ਗੱਲ ਆ, ਤੁਸੀਂ ਸੰਗਤਾਂ ਦੇ ਚਰਨ ਪਰਸ ਕੀਤੇ ਆ।
ਖੁਸ਼ੀ ਦੇ ਹੰਝੂ ਮੇਰੇ।
ਵਾਹ ਜੀ।
ਮੈਂ ਹਰ ਸਾਲ ਉਡੀਕਦੀ ਸੀ ਕਿ ਕਦੋਂ ਮੇਰੇ ਘਰ ਗੁਰੂ ਚਰਨ ਪਾਉਣ।
ਹਾਂ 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 ਵਾਹ ਜੀ ਵਾਹ।
ਅੱਜ ਮੇਰੀ ਆਸ ਪੂਰੀ ਹੋਈ।
ਅਕਾਲ ਪੁਰਖ ਵਾਹਿਗੁਰੂ ਤੁਹਾਡੀ ਇਸੇ ਤਰ੍ਹਾਂ ਇੱਛਾ ਪੂਰੀ ਕਰਦਾ ਰਹੇ ਤੇ ਤੁਸੀਂ ਸੰਗਤਾਂ ਦੇ ਚਰਨ ਪਰਸ਼ਨ ਕਰਦੇ ਰਹੋ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
ਹਾਂ, ਦਿਲੀ ਇੱਛਾ ਵਾ ਕਿ ਹਰ ਸਾਲ ਸੰਗਤ ਮੇਰੇ ਘਰ ਚਰਨ ਪਾਵੇ।
ਵਾਹ ਜੀ।
ਤੇ ਮੈਂ ਇਦਾਂ ਹੀ ਸੇਵਾ ਕਰਦੀ ਰਹਾਂ।
ਵਾਹ ਜੀ ਵਾਹ, ਬਹੁਤ ਵਧੀਆ ਗੱਲ। Thank you, ਧੰਨਵਾਦ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ ਸਤਨਾਮ ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਤਨਾਮ ਸਤਨਾਮ ਸਤਨਾਮ।
ਲਓ ਜੀ, ਅਗਲਾ ਪੜਾਅ ਖੂਹ ਵਾਲਾ ਪੜਾਅ ਦੇ ਉੱਤੇ ਵੇਖੋ, ਜੰਗਲਾਂ ਵਿੱਚ ਮੰਗਲ ਇੱਥੇ ਕਿੰਨੇ ਲੱਗੇ ਹੋਏ ਨੇ ਅੱਜ। ਤੇ ਇੱਥੋਂ ਦੇ ਪੜਾਅ ਦੇ ਜਿਹੜੇ ਸੇਵਾਦਾਰ ਨੇ ਭਾਈ ਅਮਰਜੀਤ ਸਿੰਘ, ਬਲਵਿੰਦਰ ਸਿੰਘ ਤੇ ਤਰਲੋਚਨ ਸਿੰਘ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸੰਗਤਾਂ ਦੀ ਸੇਵਾ ਕਰਕੇ, ਚਰਨ ਪਰਸਨ ਕਰਕੇ ਇਹਨਾਂ ਨੂੰ ਕੀ ਖੁਸ਼ੀ ਮਿਲਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਇਹ ਹਰ ਸਾਲ ਪ੍ਰੋਗਰਾਮ ਕਰਾਉਂਦੇ ਬਾਬੇ ਜੀਵਨ ਸਿੰਘ ਦਾ, ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਨਿਕਲਦੀ ਹੈ। ਸੰਗਤਾਂ ਆਉਂਦੀਆਂ ਆ, ਉਹਨਾਂ ਦੀ ਸੇਵਾ ਕਰਦੇ ਆ ਪੰਜ ਪਿਆਰਿਆਂ ਦੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸੰਗਤ ਆਉਂਦੀ ਆ, ਸੇਵਾ ਵੀ ਕਰਦੇ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਸੰਗਤਾਂ ਬੁਲਾਉਂਦਿਆਂ ਨੂੰ ਇੱਥੇ?
ਸਾਨੂੰ 5 ਕੁ 6 ਸਾਲ ਹੋ ਗਏ ਆ ਜੀ ਸੰਗਤਾਂ ਬੁਲਾਉਂਦਿਆਂ ਨੂੰ। ਹਾਂਜੀ, ਪਹਿਲੋਂ ਨਹੀਂ, 5-6 ਸਾਲ ਇਕੱਠਾ ਹੀ ਕਰਦੇ ਆ ਪ੍ਰੋਗਰਾਮ ਰਲ ਕੇ ਜੀ।
ਜ਼ਿਆਦਾ ਹੀ ਹੋ ਚੱਲ
ਬਹੁਤ ਬਾਈਕਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਾਡੇ ਨਾਲ ਸਹਿਯੋਗ ਦਿੰਦੇ ਆ।
ਜਿੰਨੇ ਸਾਰੇ ਬਾਈਕਾਂ ਵਾਲੇ।
ਬਹੁਤ ਬਹੁਤ ਮਿਹਰਬਾਨੀ ਹੈ ਜੀ ਸੰਗਤਾਂ ਦੀ, ਸਾਡੇ ਚਰਨਾਂ 'ਚ ਪੈਰ ਪਾਉਂਦੇ ਆ, ਆਉਂਦੇ ਆ।
ਵਾਹ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਲੰਬਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ।
ਮੈਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ। ਗੁਰੂ ਗ੍ਰੰਥ ਸਾਹਿਬ ਜੀ ਪਹੁੰਚਣ ਤੇ, ਪੰਜ ਪਿਆਰੇ ਪਹੁੰਚਣ ਤੇ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਇਹ ਅਸੀਂ ਆਏ ਸਾਲ ਹੀ ਸਾਲ ਬਾਅਦ ਇੱਥੇ ਨਗਰ ਕੀਰਤਨ ਡੱਕਦੇ ਹਾਂ। ਸ਼੍ਰੋਮਣੀ ਬਾਬਾ ਜੀਵਨ ਸਿੰਘ ਜੀ, ਸਾਨੂੰ ਸੰਗਤਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ। ਅਸੀਂ ਬਹੁਤ ਤਨਦੇਹੀ ਦੇ ਨਾਲ ਬਾਈਕਾਂ ਦੇ ਵਿੱਚੋਂ ਮੇਰੇ ਵੀਰ ਆ, ਕੁਛ ਕਲੋਨੀ ਦੇ ਵੀਰ ਆ, ਕੁਛ ਪਿੰਡੋਂ ਆ, ਕੁਛ ਮੇਰੇ ਛੋਟੇ ਭਰਾ ਹੀ ਆ ਆਪਣੇ।
ਸਾਰੇ ਇਕੱਤਰ ਹੋ ਕੇ।
ਇਕੱਤਰ ਹੋ ਕੇ ਤੇ ਮਾਣ ਤਾਣ ਕਰੀਦਾ ਆਈਆਂ ਸੰਗਤਾਂ ਦਾ, ਜਿੰਨੀ ਕੁ ਜੋਗੇ ਹੈਗੇ ਆ।
ਕਿੰਨੇ ਕੁ ਸਾਲ ਹੋ ਗਏ ਤੁਸੀਂ ਸੰਗਤਾਂ ਦੀ ਸੇਵਾ ਲੁੱਟ ਰਹੇ ਹੋ ਇੱਥੇ?
ਮੇਰੇ ਹਿਸਾਬ ਨਾਲ ਸਾਨੂੰ 20 ਸਾਲ ਹੀ ਹੋ ਗਏ ਹੋਣੇ ਆ। ਸੰਗਤਾਂ ਨੂੰ ਤੇ ਜੀ ਇਹੋ ਹੀ ਆ ਵੀ ਜਿੱਦਾਂ ਸਹਿਯੋਗ ਦਿੰਦੇ ਸਾਡਾ, ਇਦਾਂ ਦੇਈ ਜਾਣ ਤੇ ਮਾਲਕ ਦੀ ਮਿਹਰ ਨਾਲ ਆਪਾਂ ਇਦਾਂ ਹੀ ਆਏ ਸਾਲ ਕੰਮ ਕਰਿਆ ਕਰੀਏ ਰਲ ਮਿਲ ਕੇ ਸਾਰੇ। ਕੋਈ ਗੱਲ ਨਹੀਂ ਇਹੋ ਜਿਹੀ, ਮੇਰ ਤੇੜ ਨਹੀਂ ਕੋਈ ਵੀ, ਕੋਈ ਗੱਲ ਨਹੀਂ ਗੀ। ਤੇ ਖੁਸ਼ੀਆਂ ਮਾਲਕ ਸੱਚੇ ਪਾਤਸ਼ਾਹ ਦਿੰਦਾ ਤੇ ਮਾਣੀ ਦੀਆਂ, ਕੋਈ ਗੱਲ ਨਹੀਂ।
ਸਾਰੇ ਨਾਲ ਆ ਇੱਕ ਦੂਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਹੈਗੇ ਵੀ ਮੈਂ ਕਿੱਦਾਂ ਧੰਨਵਾਦ ਕਰਾਂ ਜੀ। ਇਹ ਸੰਗਤਾਂ ਨੂੰ ਵੇਖ ਕੇ ਰੂਹ ਖੁਸ਼ ਹੁੰਦੀ। ਸਾਡੇ ਪੜਦਾਦੇ, ਦਾਦੇ ਪੜਦਾਦਿਆਂ ਦੇ ਜਿਹੜੇ ਗਾਂਹ ਉਹ ਤੋਂ ਉਹਨਾਂ ਦਾ ਸਾਨੂੰ ਚੇਤਾ ਆਉਂਦਾ ਵੀ ਕਿੱਦਾਂ ਨਿੱਕੇ ਸਾਹਿਬਜ਼ਾਦੇ ਨੇ ਇੱਥੇ ਸਾਡਾ ਕਰਕੇ ਸ਼ਹੀਦੀ ਦਿੱਤੀ ਤੇ ਅਸੀਂ ਅੱਜ ਮਨਾ ਰਹੇ ਉਹਨਾਂ ਦੀਆਂ ਬਰਸੀਆਂ ਸਮਾਗਮ ਮਨਾ ਰਹੇ ਹਾਂ। ਬਿਲਕੁਲ। ਤੇ ਸਾਰੇ ਭਰਾ ਇਕੱਠੇ ਹੋਏ ਆ ਸਾਡੇ, ਜਿੱਦਾਂ ਆਪਣੇ ਆ ਭਾਈ ਹੋਣੀ ਆ ਤੁਹਾਡੇ ਸਾਹਮਣੇ ਆ, ਇਹ ਸਾਡੇ ਭਰਾ ਵਾ, ਇਹਨਾਂ ਦਾ ਸਾਨੂੰ ਮਾਣ ਆ। ਇਹ ਹਰ ਸਾਲ ਇਦਾਂ ਹੀ ਬਹੁਤ ਜ਼ਿਆਦਾ ਇਕੱਠ ਕਰਦੇ ਆ ਤੇ ਨਗਰ ਕੀਰਤਨ ਨਿਕਲਦਾ ਵਾ ਤੇ ਇੰਨਾ ਮਨ ਨੂੰ ਖੁਸ਼ੀ ਤੇ ਪੀਸ, ਜਿਹਨੂੰ ਕਹਿੰਦੇ ਨੇ ਇੱਕ ਸ਼ਾਂਤੀ ਮਿਲਦੀ ਮਨ ਨੂੰ, ਉਹ ਚੀਜ਼ ਹੁੰਦੀ ਆ।
ਕਿਆ ਬਾਤ!
ਹਾਂਜੀ, ਤੇ ਉਹ ਸਾਨੂੰ ਇਹ ਗੱਲ ਆ ਵੀ ਸਾਡੇ ਭਰਾ ਇਕੱਠੇ ਹੋਣ ਤੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਕਿਸੇ ਨੂੰ ਆਪਣੇ ਸਾਰੀਆਂ ਰੰਜਿਸ਼ਾਂ ਭੁੱਲ ਕੇ ਇੱਕ ਦੂਜੇ ਨਾਲ ਭਾਈ ਬਣੋ, ਭਰਾ ਬਣੋ। ਹਾਂ। ਤੇ ਗੱਲ ਆਪਦੇ ਵੀ ਗੱਲ ਸਾਰੀ ਪ੍ਰੇਮ ਤੇ ਖਤਮ ਹੁੰਦੀ ਆ।
ਬਿਲਕੁਲ ਜੀ।
ਇਹ ਤੁਹਾਨੂੰ ਪਤਾ ਹੀ ਆ। ਬਿਲਕੁਲ। ਤੇ ਸੰਗਤਾਂ ਦੇ ਉਹ ਪਿੱਛੇ ਤੁਹਾਡੇ ਆਉਂਦਾ ਨਗਰ ਕੀਰਤਨ, ਉਧਰ ਕੈਮਰਾ ਮਾਰੋ, ਵਿਖਾਓ ਲੋਕਾਂ ਨੂੰ। ਹਾਂਜੀ। ਕੋਈ ਕਹਿ ਹੀ ਨਹੀਂ ਸਕਦੇ ਕਿ ਕੋਈ ਗੱਲਾਂ ਕਹਿ ਹੀ ਨਹੀਂ ਸਕਦੇ ਵੀ ਜਿਹੜੀ ਮਨ ਨੂੰ ਸ਼ਾਂਤੀ ਮਿਲੀ ਆ ਤੇ ਜਿਹੜਾ ਵੇਖ ਕੇ ਇੱਕ ਹਿਸਾਬ ਐਂ ਲੱਗਦਾ ਵੀ ਜਿੱਦਾਂ ਗੁਰੂ ਮਹਾਰਾਜ ਆਪ ਕਲਾ ਵਰਤਣ, ਆਪ ਹੀ ਛਕਾਉਣ ਡਿਆ ਵਾ। ਆਪਾਂ ਤੇ ਇੱਕ ਹਿਸਾਬ ਦੇ ਵਿੱਚ ਉਦਾਂ ਹੀ ਆ, ਕੱਖ ਦੇ ਪੀਲੇ ਹੀ।
ਕਰੇ ਕਰਾਵੇ
ਉਹ ਆਪੇ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕੁਛ ਨਹੀਂ ਹੱਥ, ਮਨੁੱਖ ਦੇ ਹੱਥ ਕੁਛ ਹੈਗਾ ਹੀ ਨਹੀਂਗਾ। ਉਹ ਆਪ ਕਰਨ ਡਿਆ। ਇੱਕ ਸਿਰਫ ਆਪਾਂ ਇਹ ਕਹਿੰਦੇ ਹੁੰਦੇ ਨੇ ਵੀ ਸੰਤ ਕਾ ਮਾਰਗ ਧਰਮ ਕੀ ਪੌੜੀ ਮੇਂ।
ਵਾਹ ਵਾਹ।
ਕੋਈ ਵਿਰਲਾ ਜਾਣਾ ਹੀ ਜਾਣਦਾ ਵਾ।
ਜਿਹੜੀ ਧਰਮ ਦੀ ਪੌੜੀ ਆ, ਉਹ ਗੱਲ ਹੀ ਹੁੰਦੀ ਆ ਵੀ ਮਹਾਰਾਜ ਦਾ ਨਾਂ ਲਓ। ਸੱਚੇ ਪਾਤਸ਼ਾਹ ਗੰਡੀਵਿੰਡ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ, ਸਾਡੇ ਬਹੁਤ ਸਹੂਲਤਾਂ ਵੀ ਮਿਲ ਰਹੀਆਂ ਵਾ। ਗੰਡੀਵਿੰਡ ਦਾਣਾ ਮੰਡੀ 'ਚ ਖਲੋਤੇ ਆਪਾਂ।
ਵਾਹ ਜੀ ਵਾਹ।
ਹਨਾ, ਤੇ ਇਹੀ ਗੱਲ ਮੈਂ ਕਹਿਣਾ ਚਾਹੁੰਦਾ ਆਪਣੇ ਸਾਰੇ ਸੰਗਤਾਂ ਨੂੰ ਵੀ ਹੁੰਮ ਹੁਮਾ ਕੇ ਪਹੁੰਚੋ, ਮਗਰ ਕੈਮਰਾ ਮਾਰੋ, ਬਹੁਤ ਸੰਗਤਾਂ ਆਈਆਂ ਜਿਨ੍ਹਾਂ ਵੇਖ ਕੇ ਮਨ ਪ੍ਰਸੰਨ ਹੋ ਜਾਂਦਾ।
ਵਾਹ ਜੀ।
ਬਸ ਇਹੀ ਕਹਿਣਾ, ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੋਈ ਪਾਤਸ਼ਾਹ ਭਾਵੇਂ ਦੁਨੀਆ ਤੇ ਲੱਖ ਹੋਣ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ, ਭਾਵੇਂ ਦੁਨੀਆ ਤੇ ਲੱਖ ਹੋਣ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਵਾਹਿਗੁਰੂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਸਿੰਘ ਸਜੋ, ਗੁਰੂ ਮਹਾਰਾਜ ਦਾ ਅੰਮ੍ਰਿਤ ਛਕੋ ਤੇ ਇਹਦੇ ਨਾਲ ਵਰਗੀ ਜ਼ਿੰਦਗੀ ਕੋਈ ਵੀ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ, ਵਾਹਿਗੁਰੂ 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 ਜੀ।